ਆ ਜਾਓ ਵੀ, ਤੁਹਾਨੂੰ ਸਾਡਾ ਪਿੰਡ ਦਿਖਾਉਂਦੇ ਆ। ਇਹ ਸੜਕ ਜਾ ਰਹੀ ਆ ਰੁੜਕੇ ਤੋਂ ਸਾਡੇ ਪਿੰਡ ਬਟਾਰੀ ਵੱਲ, ਅੱਠ ਫੁੱਟੀ ਸੜਕ। ਆਲੇ ਦੁਆਲੇ ਦੇਖੋ ਕਿੰਨੇ ਸੋਹਣੇ ਸੋਹਣੇ ਸਵੀਮਿੰਗ ਪੂਲ ਬਣੇ ਹੋਏ ਨੇ। ਇਹ ਸਾਡੇ ਪਿੰਡ ਦੀ ਖੂਬਸੂਰਤੀ ਚਾਰ ਚੰਨ ਲਾ ਰਹੇ ਨੇ। ਆ ਜਾਓ, ਹੋਰ ਵੀ ਦਿਖਾਉਂਦੇ ਆ ਅੱਗੇ, ਬਹੁਤ ਸੋਹਣੇ ਸੋਹਣੇ। ਓਏ ਹੋਏ ਹੋਏ, ਉਹ ਕਾਰ ਕਿਵੇਂ ਲਿਬੜੀ ਆਉਂਦੀ ਆ। ਲਓ ਜੀ, ਇੱਕ ਆਹ ਇਹ ਸੜਕ ਦੇ ਵਿਚਾਲੇ ਸਵੀਮਿੰਗ ਪੂਲ ਬਣਾਇਆ ਹੋਇਆ। ਕਿਆ ਬਾਤ ਆ ਬਈ, ਇਹ ਸੜਕ ਆ ਜਾਂ ਸਵੀਮਿੰਗ ਪੂਲ ਆ, ਦੇਖ ਲਓ। ਇਹ ਆਇਆ ਨਾ ਵੀ ਪਿੰਡ 'ਚ ਟਾਇਰ ਧੋ ਕੇ ਵੜਦੀਆਂ ਨੇ ਗੱਡੀਆਂ ਇੱਥੋਂ, ਕੋਈ ਸਕੂਟਰ ਆ, ਮੋਟਰਸਾਈਕਲ ਆ, ਵੀ ਪਿੰਡ ਦੇ ਵਿੱਚ ਪੋਲਿਊਸ਼ਨ ਨਾ ਜਾਵੇ, ਕੋਈ ਕੀਟਾਣੂ ਨਾ ਚਲੇ ਜਾਣ ਪਿੰਡ 'ਚ ਬਿਮਾਰੀ ਵਾਲੇ। ਇਹਦੇ ਕਰਕੇ ਇਹ ਮੈਨੂੰ ਲੱਗਦਾ ਫਰਨੈਲ ਵਿਛਾਈ ਹੋਈ ਆ ਸਰਕਾਰ ਨੇ ਵੀ ਟਾਇਰ ਧੋ ਕੇ ਗੱਡੀਆਂ ਅੰਦਰ ਜਾਣ ਪਿੰਡ ਦੇ। ਆਏ ਹਾਏ ਹਾਏ, ਕਿਆ ਬਾਤ ਆ। ਲੈ ਹੋਰ ਕਿਵੇਂ ਆ ਓਏ? ਦੇਖਿਆ ਕਿੰਨੇ ਸੋਹਣੇ ਸੋਹਣੇ ਸਵੀਮਿੰਗ ਪੂਲ ਨੇ। ਹਾਏ ਹਾਏ, ਇਹ ਇਹ ਇਕੱਲੇ ਇਸ ਪਾਸੇ ਨਹੀਂ, ਜੇ ਬਟਾਰੀ ਤੋਂ ਖੱਟੜਿਆਂ ਨੂੰ ਜਾਂਦੇ ਆ ਨਾ, ਖੱਟੜਿਆਂ ਵਾਲੇ ਸਾਡੇ ਪਿੰਡ ਚ ਆਉਂਦੇ ਨੇ, ਉਧਰ ਵੀ ਬਣਾਏ ਹੋਏ ਨੇ ਇਹੋ ਜਿਹੇ ਸਵੀਮਿੰਗ ਪੂਲ ਛੋਟੇ ਛੋਟੇ, ਵੀ ਗੱਡੀਆਂ ਦੇ ਟਾਇਰ ਧੋ ਕੇ ਪਿੰਡ 'ਚ ਵੜਨ ਗੱਡੀਆਂ, ਕੋਈ ਹਾਨੀਕਾਰਕ ਕੀਟਾਣੂ ਸਾਡੇ ਪਿੰਡ ਦੇ ਵਿੱਚ ਐਂਟਰ ਨਾ ਹੋ ਸਕੇ। ਜਦੋਂ ਸਰਕਾਰ ਬਣੀ ਹੈ ਦੋ ਹਜ਼ਾਰ ਬਾਈ 'ਚ ਤੇ ਸਾਡੇ ਐਮ ਐਲ ਏ ਸਾਹਿਬ ਨੇ ਵਾਅਦਾ ਕੀਤਾ ਸੀ, ਕਹਿੰਦਾ ਵੀ ਬਟਾਰੀ ਪਿੰਡ 'ਚੋਂ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਿਆ, ਵੀ ਹੋਰ ਕੋਈ ਵਿਕਾਸ ਹੋਵੇ ਨਾ ਹੋਵੇ, ਪਿੰਡ ਬਟਾਰੀ ਦਾ ਵਿਕਾਸ ਮੈਂ ਪੂਰੇ ਜ਼ੋਰਾਂ 'ਤੇ ਕਰਨਾ, ਵੀ ਇਹਨੂੰ ਮਾਡਲ ਬਣਾਉਣਾ ਮੈਂ ਪਿੰਡ ਨੂੰ। ਤੇ ਆਹ ਦੇਖੋ ਵਾਕਈ ਮਾਡਲ ਬਣਾਤਾ। ਸਾਰੇ ਟਾਇਰ ਧੋ ਕੇ ਜਾਂਦੀਆਂ ਨੇ ਗੱਡੀਆਂ ਪਿੰਡ 'ਚ ਨੂੰ, ਚੱਕੇ ਧੋ ਕੇ। ਕਿੰਨੇ ਸਾਲ ਹੋ ਗਏ ਨੇ ਇਹ ਸਕੀਮ ਚੱਲ ਰਹੀ ਆ ਲਗਾਤਾਰ ਇੱਦਾਂ ਹੀ। ਖੱਟੜਿਆਂ ਤੋਂ ਕੋਈ ਗੱਡੀ ਆਉਂਦੀ ਹੈ ਤਾਂ ਵੀ ਇੱਦਾਂ, ਜੇ ਆਪਣੇ ਬ- ਸਿਆੜ ਵੱਲੋਂ ਕੋਈ ਗੱਡੀ ਪਿੰਡ 'ਚ ਵੜਦੀ ਆ ਕੇ ਤਾਂ ਉਹ ਵੀ ਅਸੀਂ ਪਿੰਡ ਦੀ ਜੂਹ 'ਚ ਜਦੋਂ ਨਹਿਰ ਤੋਂ ਟੱਪ ਕੇ ਪੁਲ ਵੱਲ ਆ ਜਾਂਦੇ ਆ, ਸਕੂਲ ਦੇ ਕੋਲੇ, ਸਰਕਾਰੀ ਸਕੂਲ ਦੇ ਕੋਲੇ, ਉੱਥੇ ਵੀ ਐਨ ਐਦੋਂ ਵੀ ਵੱਡੇ ਸਵੀਮਿੰਗ ਪੂਲ ਬਣਾਏ ਹੋਏ ਨੇਗੇ। ਸੋ ਧੰਨਵਾਦ ਕਰਦੇ ਹਾਂ ਸਰਕਾਰ ਦਾ, ਇੰਨੇ ਇੰਨੇ ਸੋਹਣੇ ਸਵੀਮਿੰਗ ਸਾਡੇ ਪਿੰਡ ਨੂੰ ਵਿਸ਼ੇਸ਼ ਧਿਆਨ ਦਿੱਤਾ ਇਹਦੇ ਵੱਲ। ਕਿੰਨੀਆਂ ਸੋਹਣੀਆਂ ਸੋਹਣੀਆਂ ਦੇਖੋ ਐ ਛੋਟੀਆਂ ਛੋਟੀਆਂ ਸਵੀਮਿੰਗ ਪੂਲੀਆਂ ਬਣਾਈਆਂ ਹੋਈਆਂ ਨੇ, ਲੈ ਰੂਹ ਖੁਸ਼ ਹੁੰਦੀ ਆ ਦੇਖ ਕੇ। ਹਾਂ, ਇਸ ਤੋਂ ਬਾਅਦ ਦੇਖੋ ਸੜਕ ਸਾਫ਼ ਆ ਗਈ ਆ। ਜਦੋਂ ਡੇਹਲੋਂ ਤੋਂ ਰੁੜਕੇ ਨੂੰ ਵੜਦੇ ਆ ਉਦੋਂ ਵੀ ਇਹੀ ਕੁਛ ਆ, ਉੱਥੇ ਵੀ ਇੱਦਾਂ ਹੀ ਪੂਲ ਬਣੇ ਹੋਏ ਨੇਗੇ।
ਚਾਹੀਦਾ ਵੀ ਆ ਇੰਨਾ ਤਾਂ ਯਾਰ, ਹੁਣ ਇੰਨੀ ਮਿਹਨਤ ਲਾ ਕੇ ਸਰਕਾਰ ਬਣਾਈ ਆ। ਹਲਕੇ ਦੀਆਂ ਸਭ ਤੋਂ ਵੱਧ ਵੋਟਾਂ ਸਾਡੇ ਪਿੰਡੋਂ ਪਈਆਂ ਸੀ ਝਾੜੂ ਨੂੰ। ਸਭ ਤੋਂ ਵੱਧ ਵੋਟਾਂ ਨਾਲ ਸਾਡਾ ਉਮੀਦਵਾਰ ਜਿੱਤਿਆ ਸੀ ਇਸ ਪਿੰਡ ਚੋਂ, ਤੇ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਉਹ ਪੂਰਾ ਨਿਭਾਇਆ ਹੈ। ਬਿਲਕੁਲ। ਸਾਰੀਆਂ ਟਾਕੀਆਂ ਲੱਗੀਆਂ, ਟੁੱਟੀਆਂ ਸੜਕਾਂ। ਇੱਕ ਸਾਡੇ ਬਿੱਟੂ ਬਾਈ ਨੇ, ਜਿਹੜਾ ਕੋਟਲੀ ਵਾਲਾ ਬਿੱਟੂ ਬਾਈ ਆ, ਉਹਨੇ ਅਠਾਰਾਂ ਫੁੱਟੀ ਸੜਕ ਜ਼ਰੂਰ ਬਣਾਤੀ ਸੀਗੀ। ਉਹ ਵੀ ਹੁਣ ਵਿਚਾਰੀ ਮੈਨੂੰ ਲੱਗਦਾ ਸੱਤ ਸਾਲ ਹੋ ਗਿਆ ਬਣੀ ਨੂੰ। ਬਿੱਟੂ ਬਾਈ ਨੂੰ ਲੋਕਾਂ ਨੇ ਹਰਾਤਾ, ਹੁਣ ਉਹ ਵਿਚਾਰਾ ਕੇਂਦਰੀ ਮੰਤਰੀ ਬਣਿਆ ਬੈਠਾ। ਆਹ ਸੜਕ ਬਿੱਟੂ ਨੇ ਬਣਾਈ ਹੋਈ ਆ ਜਦੋਂ ਕਾਂਗਰਸ ਦੇ ਵਿੱਚ ਸੀਗਾ। ਇਹ ਵੀ ਇੱਥੋਂ ਠੀਕ ਆ, ਪਰ ਇਹ ਜਦੋਂ ਬਟਾਰੀ ਤੋਂ ਖੱਟੜਿਆਂ ਨੂੰ ਜਾਂਦੇ ਇਹਦਾ ਵੀ ਰਾਹ ਬਹੁਤ ਬੁਰਾ ਹਾਲ ਆ ਰਾਹ ਦਾ, ਤਕਰੀਬਨ ਸਾਰੀ ਟੁੱਟੀ ਹੋਈ ਆ। ਜਦੋਂ ਖੱਟੜਿਆਂ ਤੋਂ ਰੁੜਕੇ ਨੂੰ ਜਾਂਦੇ ਆ ਉੱਥੇ ਵੀ ਬੁਰਾ ਹਾਲ ਆ, ਰੁੜਕੇ ਤੋਂ ਨੰਗਲਾਂ ਨੂੰ ਜਾਂਦੇ ਆ ਉਦੋਂ ਵੀ ਬੁਰਾ ਹਾਲ ਆ। ਸਾਰੀ ਸੜਕ ਦਾ ਐਨ ਮਾਤਾ ਦਾ ਮਾਲ ਬਣਿਆ ਪਿਆ।